ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਹੁਣ ਆਪਾਂ ਖੰਨੇ ਕਾਫੀ ਵਾਰ ਜਾਇਆ ਹੈ ਤੇ ਹੁਣ ਅੱਜ ਸੋਚਿਆ ਵੀ ਚਲੋ ਅਮਲੋਹ ਚੱਲਦੇ ਹਾਂ, ਤੇ ਸੋਚਿਆ ਵੀ ਨਾਲ ਦੀ ਨਾਲ ਇੱਕ ਵੀਡੀਓ ਵੀ ਬਣਾ ਬਣਾ ਲਾਂਗੇ। ਤੇ ਹੁਣ ਤੁਰ ਰਹੇ ਹਾਂ ਆਪਾਂ ਘਰੋਂ ਤੇ ਮਿਲਦੇ ਹਾਂ ਹੁਣ ਤੁਹਾਨੂੰ ਅਮਲੋਹ ਜਾ ਕੇ। ਭਾਜੀ, ਅੱਜ ਆਪਣੇ ਨਾਲ ਇੱਕ ਹੀ ਬੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਵੀ ਸੈਰ ਲੈ ਚੱਲੀਏ ਅਸੀਂ, ਮਾਰਚ ਮਾਰਚ ਨਹੀਂ ਘਰੇ ਖੜਦੇ।
ਘਰੋਂ ਤੁਰਨ ਲੱਗੇ ਹਾਂ ਹੁਣ ਆਪਾਂ, ਆਪਣੀ ਗੱਡੀ ਆ ਰਹੀ ਆ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਜਾ ਕੇ ਬਾਜ਼ਾਰ। ਲਓ ਜੀ, ਆਪਾਂ ਤੁਰ ਪਏ ਘਰੋਂ, ਆਪਾਂ ਬਹਿ ਗਏ ਆਪਣੀ ਸਵਾਰੀ ਦੇ ਵਿੱਚ ਤੇ ਠੰਡ ਲੱਗਦੀ ਆ ਸਵਾਰੀ 'ਚ, ਮੰਮੀ ਨੇ ਸ਼ਾਲ ਨਹੀਂ ਚੱਕਿਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਮਲੋਹ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਮਲੋਹ ਦਾ ਬਾਜ਼ਾਰ ਤੇ ਦੇਖਦੇ ਹਾਂ ਇੱਥੇ ਕੀ ਆ। ਵੈਸੇ ਇੱਥੇ ਇੰਨਾ ਰਸ਼ ਨਹੀਂ ਹੈਗਾ, ਖੰਨੇ ਤਾਂ ਆਪਾਂ ਜਲਦੀ ਪਹੁੰਚ ਗਏ, ਇੰਨੀ ਖੰਨੇ ਜਿੰਨੀ ਭੀੜ ਨਹੀਂ ਹੈਗੀ। ਖੰਨੇ ਤਾਂ ਬਹੁਤ ਭੀੜ ਆ ਜੀ। ਵੈਸੇ ਸੇਲਾਂ ਇੱਥੇ ਵੀ ਲੱਗੀਆਂ ਹੋਈਆਂ ਨੇ, ਲਾਲੀ ਦੀ ਹੱਟੀ fifty percent off biggest sale, ਇੱਥੇ ਵੀ ਸੇਲਾਂ ਲੱਗੀਆਂ ਹੋਈਆਂ ਨੇ ਜੀ। ਦੇਖੋ ਕਿੰਨੇ ਸੋਹਣੇ ਸੂਟ, ਡਰੈਸਾਂ, ਇਹਨਾਂ ਤੇ ਵੀ ਸੇਲ ਚੱਲ ਰਹੀ ਆ ਜੀ। ਆਹ ਵਾਲੇ ਟੋਪਾਂ ਟੁੱਪਾਂ ਤੇ ਵੀ ਇਹਨਾਂ ਨੇ ਸੇਲ ਲਾਈ ਹੋਈ ਆ। ਆ ਵੀ ਜਿਵੇਂ ਮਫਲਰ ਵਗੈਰਾ ਤੇ ਢਾਈ ਢਾਈ ਸੌ ਰੁਪਏ ਦਾ ਵੀ ਸੇਲ ਲਗਾਈ ਹੋਈ ਆ ਇਹਨਾਂ ਨੇ ਵੀ ਜੀ। ਬਾਕੀ ਅੱਗੇ ਚੱਲਦੇ ਆ। ਮਤਲਬ ਖੰਨੇ ਵਾਂਗੂ ਇੰਨਾ ਰਸ਼ ਜਿਹਾ ਨਹੀਂ, ਜਾਂ ਤਾਂ ਹਲੇ ਵੀ ਟਾਈਮਿੰਗ ਘੱਟ ਆ ਵੀ ਆਪਾਂ ਜਲਦੀ ਆ ਗਏ, ਜਾਂ ਵੀ ਦੇਖੋ ਬਾਕੀ ਅੱਗੇ ਬਾਜ਼ਾਰ ਦੇ ਵਿੱਚ ਚੱਲ ਕੇ ਦੇਖਦੇ ਆ ਹੁਣ ਕਿਵੇਂ ਦਾ। ਲਓ ਜੀ, ਬਾਜ਼ਾਰ ਆਹ, ਹਜੇ ਤਾਂ ਬਾਜ਼ਾਰ ਦੇ ਵਿੱਚ ਇੰਨਾ ਕੁਛ ਨਹੀਂ ਹੈਗਾ, ਮਤਲਬ ਖਾਲੀ ਪਿਆ। ਆਪਾਂ ਇੱਥੇ ਇੱਕ ਦੁਕਾਨ ਤੇ ਜਾਂਦੇ ਹੁੰਦੇ ਆ, ਪਹਿਲਾਂ ਉੱਥੇ ਚੱਲ ਕੇ ਸੂਟ ਵਗੈਰਾ ਦੇਖਦੇ ਆ, ਫਿਰ ਦੇਖਦੇ ਆ। ਬਟ ਸੇਲਾਂ ਇਹਨਾਂ ਨੇ ਲਗਾਈਆਂ ਹੋਈਆਂ ਨੇ, ਦੁਕਾਨਾਂ ਦੇ ਅੰਦਰ ਅੰਦਰ ਹੀ ਸੇਲਾਂ ਨੇ। ਹੈਗਾ ਇੱਥੇ ਵੀ ਮਟੀਰੀਅਲ ਸਭ ਕੁਛ ਅਵੇਲੇਬਲ ਆ, ਬਟ ਖੰਨੇ ਵਾਂਗੂ ਬਾਹਰਲੀ ਸਾਈਡ ਨਹੀਂ ਹੈਗੀਆਂ, ਸਾਰੀਆਂ ਅੰਦਰ ਅੰਦਰ ਸੇਲਾਂ ਲਗਾਈਆਂ ਹੋਈਆਂ ਨੇ।
ਤਿੰਨ ਸੌ ਦਾ ਜੀ, ਇਹ ਸਾਢੇ ਤਿੰਨ ਸੌ ਦਾ ਜੀ।
ਓਕੇ, ਜਿਵੇਂ ਦੇਖ ਸਕਦੇ ਹੋ ਤੁਸੀਂ ਆਹ ਗਰਮ ਸੂਟ ਆਹ ਵਾਲੇ ਤਿੰਨ ਤਿੰਨ ਸੌ ਦੀ ਰੇਂਜ ਦੇ ਵਿੱਚ ਤੇ ਆਹ ਵਾਲੇ ਸਾਢੇ ਤਿੰਨ ਸੌ ਦੀ।
ਇਹਦੇ ਇਹਦੇ ਬੋਰ ਨਹੀਂ ਆਊ, ਵਧੀਆ ਵੇਸ ਹੈ ਜੀ।
ਓਕੇ ਓਕੇ, ਬੁਰ ਵਗੈਰਾ ਨਹੀਂ ਆਊਗਾ ਕੱਪੜੇ ਤੇ, ਕਹਿੰਦੇ ਵਧੀਆ ਹੈ, ਸਾਢੇ ਤਿੰਨ ਸੌ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਚੈੱਕ ਵਾਲੇ ਸੂਟ ਕਾਫੀ ਚੱਲੇ ਸੀਗੇ, ਜਿਹੜਾ ਕਿ ਇਹਨਾਂ ਨੇ ਡੇਢ ਡੇਢ ਸੌ ਦੇ ਵਿੱਚ ਲਗਾਏ ਹੋਏ ਨੇ ਹੁਣ।
ਆਹ ਢਾਈ ਸੌ ਦਾ ਜੀ।
ਤੇ ਆਹ ਵਾਲੇ ਸੂਟ ਢਾਈ ਢਾਈ ਸੌ ਦੀ ਰੇਂਜ ਦੇ ਵਿੱਚ ਲਗਾਏ ਹੋਏ ਨੇ। ਇਹ ਕੀ ਉਹ?
ਇਹ ਬੜੇ ਪਣੇ ਜੀ ਢਾਈ ਸੌ ਦੀ।
ਓਕੇ, ਬੜੇ ਪੰਨੇ ਦੇ ਵਿੱਚ ਢਾਈ। ਲਓ ਜੀ, ਹੁਣ ਅਮਲੋਹ ਆ ਕੇ ਆਪਾਂ ਆ ਗਏ ਸੀ ਇੱਥੇ ਮੌਜੀ ਦੀ ਹੱਟੀ। ਮੋਸਟਲੀ ਆਪਾਂ ਕੱਪੜਾ ਇੱਥੋਂ ਹੀ ਲੈਂਦੇ ਹਾਂ। ਤੇ ਜਿਵੇਂ ਆਹ ਵਾਲੇ ਸੂਟ ਵਗੈਰਾ ਨੇ, ਇਹਨਾਂ ਨੇ ਡਿਸਕਾਊਂਟ ਦੇ ਵਿੱਚ ਲਾਏ ਹੋਏ ਨੇ। ਆਹ ਵੀ ਕੱਪੜਾ ਬਹੁਤ ਸੋਹਣਾ। ਤੇ ਜਿਹੜੇ ਵੀ ਆਪਣੇ ਸਿਆਲੂ ਸੂਟ ਨੇ ਉਹਨਾਂ ਤੇ ਡਿਸਕਾਊਂਟ ਚੱਲਦਾ ਹੋਇਆ। ਤੇ ਦੇਖੋ ਕਿੰਨੀ ਵੈਰਾਈਟੀ ਪਈ ਆ।
ਤੁਹਾਨੂੰ ਆਹ ਵਾਲਾ ਜਿਵੇਂ ਸੱਤ ਸੌ ਦੀ ਰੇਂਜ ਦੇ ਵਿੱਚ ਸੂਟ, ਬਹੁਤ ਵਧੀਆ ਕੱਪੜਾ, ਇਹਦੇ ਵਿੱਚ ਕਲਰ ਪ੍ਰਿੰਟ ਹੋਰ ਵੀ ਮਿਲ ਜਾਣਗੇ, ਜਿਵੇਂ ਕਿ ਉਹ ਸਾਰੇ ਕਲਰ ਪ੍ਰਿੰਟ ਇਹਦੇ ਵਿੱਚ ਪਏ ਨੇ। ਬਾਕੀ ਮੋਟੇ ਸੂਟਾਂ ਦੇ ਇਹਨਾਂ ਨੇ ਹਜ਼ਾਰ ਕੁ ਦੀ ਰੇਂਜ 'ਚ ਡਿਸਕਾਊਂਟ ਲਗਾਏ ਹੋਏ ਨੇ। ਜਿਵੇਂ ਆਹ ਵਾਲੇ ਕਟਰਾਈ ਦੇ ਸੂਟ ਨੇ, ਇਹਨਾਂ ਤੇ ਵੀ ਇਹਨਾਂ ਨੇ ਆਫਰ ਲਗਾਇਆ ਹੋਇਆ।
ਵਧੀਆ ਤੇ ਆ ਦੇ ਲਗਾਈ ਦੀ ਕਾਪੀ ਬਹੁਤ ਸੋਹਣਾ ਨਿਕਲਿਆ ਚਿੱਟਾ ਜਿਹਾ ਆ ਗਿਆ।
ਜਿਵੇਂ ਇਹ ਬਾਈ ਤੇਈ ਸੌ ਦੀ ਰੇਂਜ ਦੇ ਸੂਟ ਨੇ, ਇਹਨਾਂ ਨੇ ਸੋਲਾਂ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਲਗਾਏ ਹੋਏ ਨੇ।
ਜੇ ਮੈਂ ਕਿਹਾ ਚਿੱਟਾ ਚਿੱਟਾ ਉਹ ਆ ਸਾਰਾ ਕੱਪੜਾ ਸੀ ਇੱਥੇ, ਸੱਤ ਰੰਗਾਂ ਦਾ ਪ੍ਰਿੰਟ ਸੀ, ਨਾਲ ਦੁਪੱਟੇ ਦੇ ਬਹੁਤ ਸੋਹਣਾ ਪ੍ਰਿੰਟ ਆ।
ਤੇ ਬਟ ਇਹਨਾਂ ਵਿੱਚ ਕਲਰ ਡਿਜ਼ਾਈਨ ਨਹੀਂ ਹੈਗੇ ਇੰਨੇ, ਕਿਉਂਕਿ ਇੱਕ ਇੱਕ ਪੀਸ ਇਹਨਾਂ ਕੋਲ ਆ ਤੇ ਉਹ ਆਫਰ ਦੇ ਵਿੱਚ ਕੱਢ ਰਹੇ ਨੇ।
ਨਹੀਂ ਨਹੀਂ, ਮੈਨੂੰ ਦੁਪੱਟਾ ਹੀ ਵਧੀਆ
ਬਾਕੀ ਆਹ ਦੇਖੋ, ਵਧੀਆ ਕਾਟਨ ਮੋਹਰ ਵਾਲੇ ਸੂਟ ਅਲੱਗ-ਅਲੱਗ ਪ੍ਰਾਈਸ ਦੇ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਪ੍ਰਿੰਟ ਸੂਟ ਕਾਟਨ ਦੇ ਚਾਰ ਚਾਰ ਸੌ ਦੀ ਰੇਂਜ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ। ਪਿਓਰ ਕੈਮਰਿਕ ਹੈ ਇਹ। ਤੇ ਇਹਦੇ ਵਿੱਚ ਆ ਦੇਖੋ, ਸਾਰੇ ਕਲਰ ਡਿਜ਼ਾਈਨ ਇੱਥੇ ਲੱਗੇ ਹੋਏ ਨੇ। ਜਸਟ ਚਾਰ ਸੌ ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਗੇ। ਤੇ ਜਿਹੜਾ ਫੈਬਰਿਕ ਆ ਉਹ ਵੀ ਬਹੁਤ ਵਧੀਆ, ਕੋਈ ਇੱਦਾਂ ਨਹੀਂ ਹੈਗਾ, ਬਹੁਤ ਸੋਹਣੇ ਫੈਬਰਿਕ ਦੇ ਵਿੱਚ ਨੇ। ਬਾਕੀ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਕਾਟਨ ਦੇ ਸੂਟ ਨੇ, ਇਹ ਵੀ ਤੁਹਾਨੂੰ ਛੇ ਸੌ ਦੀ ਰੇਂਜ ਦੇ ਵਿੱਚ ਵਧੀਆ ਕਾਟਨ ਆ ਜਿਹੜੀ, ਉਹ ਵਾਲੇ ਸੂਟ ਮਿਲ ਜਾਣਗੇ। ਬਾਕੀ ਇੱਥੇ ਲਾਈਨਿੰਗ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਬਾਕੀ ਕੁੜਤੇ ਪਜਾਮਿਆਂ ਦੇ ਵੀ ਸੂਟ ਪਏ ਨੇ ਇੱਥੇ ਥਾਨ, ਤੁਹਾਨੂੰ ਉਹ ਵੀ ਮਿਲ ਜਾਣਗੇ ਜੀ। ਲਓ ਜੀ, ਆਪਾਂ ਲੈ ਲਏ ਮੌਜੀ ਦੇ ਉਹ ਕੱਪੜੇ। ਹੁਣ ਉਸ ਤੋਂ ਬਾਅਦ ਆਪਾਂ ਚੱਲੇ ਹਾਂ ਅੱਗੇ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬਾਜ਼ਾਰ, ਹੋਰ ਕੀ ਕੀ ਕੁਛ ਆ ਬਾਜ਼ਾਰ ਦੇ ਵਿੱਚ। ਤੇ ਆਹ ਵਾਲੇ ਸੂਟਾਂ ਤੇ ਵੀ ਸੇਲ ਲੱਗੀ ਹੋਈ ਆ, ਉਹੀ ਤਿੰਨ ਤਿੰਨ ਸਾਢੇ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ। ਤੇ ਆਹ ਵਾਲੇ ਸੂਟ ਵੀਰੇ ਕੀ ਰੇਂਜ ਆ ਇਹਨਾਂ ਦੀ?
ਦੋ ਸੌ ਦਾ ਜੀ।
ਓਕੇ, ਤੇ ਤੁਹਾਨੂੰ ਆਹ ਦੋ ਸੌ ਦੀ ਰੇਂਜ ਦੇ ਵਿੱਚ ਸੂਟ ਮਿਲ। ਤੇ ਆਹ ਵਰਕ ਵਾਲੇ ਪੰਜ ਸੌ?
ਪੰਜ ਸੌ ਜੀ, ਪੰਜ ਸੌ, ਤਿੰਨ ਸੌ।
ਓਕੇ, ਪੰਜ ਸੌ ਤੇ ਤਿੰਨ ਸੌ ਦੀ ਰੇਂਜ ਆ। ਤੇ ਆਹ ਦੋ ਦੋ ਸੌ ਦੀ ਰੇਂਜ ਦੇ ਵਿੱਚ ਇਹਨਾਂ ਤੇ ਵੀ ਸੇਲ ਲੱਗੀ ਹੋਈ ਆ। ਤੇ ਆਹ ਵੀ ਕੱਪੜਾ ਵਧੀਆ ਕਾਟਨ ਦਾ, ਤੇ ਆਹ ਵੀ ਪੰਜ ਸੌ ਦਾ ਸੂਟ ਸਿਮਰ ਦਾ। ਤੇ ਬਾਕੀ ਕਲਰ ਡਿਜ਼ਾਈਨ ਤਾਂ ਇੱਥੇ ਬਹੁਤ ਨੇ, ਹੋਰ ਮਿਲ ਜਾਣਗੇ ਦੋ ਦੋ ਸੌ ਦੇ ਸੂਟ। ਤੇ ਅੱਗੇ ਚੱਲ ਕੇ ਦੇਖਦੇ ਹਾਂ ਹੁਣ ਕਿਵੇਂ। ਦੇਖੋ ਕਿੰਨੇ ਸੋਹਣੇ ਸੂਟ ਡੰਮੀਆਂ ਦੇ ਪਾਏ ਹੋਏ। ਆਹ ਵੀ ਸੂਟ ਜਿਵੇਂ ਦੋ ਦੋ ਢਾਈ ਢਾਈ ਸੌ ਦੀ ਰੇਂਜ ਦੇ ਵਿੱਚ ਲੱਗੇ ਹੋਏ ਜੀ। ਵੈਸੇ ਬਾਜ਼ਾਰ ਤਾਂ ਇਹ ਵੀ ਕਾਫੀ ਵੱਡਾ, ਪਰ ਖੰਨੇ ਵਾਂਗੂ ਇਹਨਾਂ ਦੇ ਇੰਨੀ ਜ਼ਿਆਦਾ ਭੀੜ ਨਹੀਂ ਹੈਗੀ ਜਿਵੇਂ ਖੰਨੇ ਤਾਂ ਬਹੁਤ। ਬਾਕੀ ਇੱਥੇ ਤੁਹਾਨੂੰ ਆਹ ਵਾਲੀ ਚੀਜ਼ ਵੀ ਮਿਲ ਜੂਗੀ, ਜਿਵੇਂ ਆਪਾਂ ਮਲੇਰਕੋਟਲੇ ਤੋਂ ਕਰਦੇ ਹਾਂ। ਵੀਰੇ, ਆਹ ਸੂਟ ਦਾ ਕੀ ਰੇਂਜ ਆ? ਓਕੇ, ਪੱਚੀ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ। ਬਾਕੀ ਅੱਗੇ ਚੱਲ ਕੇ ਦਿਖਾਉਂਦੇ ਹਾਂ। ਜਿਵੇਂ ਆਹ ਵਾਲੇ ਸੂਟਾਂ ਤੇ ਵੀ ਇਹਨਾਂ ਨੇ ਸੇਲ ਲਾਈ ਹੋਈ ਆ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਜੀ। ਤੇ ਕੀ ਰੇਂਜ ਨੇ?
ਸਾਢੇ ਤਿੰਨ ਸੌ ਜੀ।
ਸਾਢੇ ਤਿੰਨ ਸੌ ਦੀ। ਆਹ ਵਾਲੇ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਸੂਟ ਤੇ ਆਹ ਵਾਲੇ ਇੱਧਰ ਢਾਈ ਸੌ ਦੀ ਰੇਂਜ ਦੇ ਵਿੱਚ ਜੀ। ਤੁਸੀਂ ਦੇਖ, ਜਿਵੇਂ ਆਹ ਵਾਲੀ ਵੈਰਾਈਟੀ ਤੁਹਾਨੂੰ ਰਾਮ ਸਰੂਪ ਦੀ ਹੱਟੀ ਤੇ ਮਿਲ ਜੂਗੀ। ਜਿਵੇਂ ਆਹ ਵਾਲੇ ਦੇਖੋ ਹੁਣ ਕਾਟਨ ਦੇ ਦੁਪੱਟੇ ਨਾਲ ਜਸਟ ਸਾਢੇ ਤਿੰਨ ਸੌ ਦਾ ਸੂਟ।
ਤੁਹਾਨੂੰ ਇੱਥੇ ਮਿਲ ਜੂਗਾ। ਤੇ ਇਹਨਾਂ ਨੇ ਵੀ ਸੇਲ ਲਾਈ ਹੋਈ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਜਿਵੇਂ ਆਹ ਵਾਲੇ ਸੂਟਾਂ ਦੀ ਕੀ ਰੇਂਜ? ਜਿਵੇਂ ਆਹ ਵਾਲੇ ਕਾਟਨ ਦੇ ਸੂਟ ਜਿਹੜੇ ਤੁਹਾਨੂੰ ਚਾਰ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਗੇ, ਵਧੀਆ ਕਾਟਨ ਹੈ ਇਹ ਸਾਰੇ, ਤੁਹਾਨੂੰ ਚਾਰ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਬਾਕੀ ਸ਼ਿਮਰ ਦੇ ਸੂਟ ਵੀ ਇੱਥੇ ਤੁਹਾਨੂੰ ਚਾਰ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਗੇ ਜੀ ਆਹ ਵਾਲੇ। ਤੇ ਹਰੇਕ ਚੀਜ਼ 'ਤੇ ਇਹਨਾਂ ਨੇ ਪੰਜਾਹ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ। ਜਿਵੇਂ ਆਹ ਵਾਲਾ ਸੂਟ ਵੀ ਤੁਹਾਨੂੰ ਚਾਰ ਸੌ ਦੇ ਵਿੱਚ ਮਿਲ ਜੂਗਾ ਤੇ ਆਹ ਵਾਲਾ ਸੂਟ ਜਿਵੇਂ ਛੇ ਸੌ ਦੇ ਵਿੱਚ, ਨਾਲ ਦੁਪੱਟੇ ਨੇ ਸਾਰਿਆਂ ਦੇ ਨਾਲ ਲਿਖ ਕੇ ਪ੍ਰਾਈਸ ਲਗਾਏ ਹੋਏ ਨੇ। ਤੇ ਆ ਵੀ ਛੇ ਸੌ ਦੇ ਵਿੱਚ ਤੇ ਆ ਵੀ ਛੇ ਛੇ ਸੌ ਦੇ ਵਿੱਚ ਤੁਹਾਨੂੰ ਸੂਟ ਨੇ ਜਿਹੜੇ ਮਿਲ ਜਾਣਗੇ ਇੱਥੋਂ, ਤੇ ਵਰਕ ਵਾਲੇ ਵੀ। ਬਾਕੀ ਆ ਜਿਵੇਂ ਸੱਤ ਸੱਤ ਸੌ ਦੀ ਰੇਂਜ ਦੇ ਵਿੱਚ ਸੂਟ, ਤੇ ਆਹ ਵਾਲਾ ਪ੍ਰਿੰਟ ਜਿਹੜਾ ਬਹੁਤ ਫੇਮਸ ਹੋਇਆ ਸੀਗਾ, ਤੇ ਇਹ ਵੀ ਤੁਹਾਨੂੰ ਸੱਤ ਸੌ ਦੀ ਰੇਂਜ ਦੇ ਵਿੱਚ ਇੱਥੇ ਪਿਆ। ਕਰੇਬ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ ਤੇ ਇੱਦਾਂ ਇਹ ਦੁਪੱਟੇ ਦੇ ਵਿੱਚ ਇਹ ਵਰਕ ਹੋਊਗਾ। ਤੇ ਬਾਕੀ ਆਹ ਵਾਲੇ ਇਹਨਾਂ ਸੂਟਾਂ ਦੇ ਡਿਜ਼ਾਈਨ ਕਲਰ ਵਗੈਰਾ ਨੇ ਇਹਦੇ ਵਿੱਚ ਡਿਜ਼ਾਈਨ ਆਹ ਸਾਰਾ ਸੇਮ ਡਿਜ਼ਾਈਨ 'ਚ ਨੇ। ਤੇ ਮੋਰਨੀ ਵਾਲਾ ਡਿਜ਼ਾਈਨ ਜਿਹੜਾ ਕਾਫੀ ਉਹ ਹੈ, ਤੇ ਜਸਟ ਸੱਤ ਸੌ ਦੀ ਰੇਂਜ ਦੇ ਵਿੱਚ ਸੂਟ ਇੱਥੋਂ ਤੁਹਾਨੂੰ ਮਿਲ ਜੂਗਾ। ਤੇ ਆਹ ਵਾਲੇ ਸੂਟ ਵੀ ਦੇਖੋ, ਜਿਵੇਂ ਕਾਟਨ ਦੇ ਸੂਟ, ਇਹ ਜਸਟ ਛੇ ਛੇ ਸੌ ਦੀ ਰੇਂਜ ਦੇ ਵਿੱਚ, ਤੇ ਇਹਨਾਂ ਨੇ ਬਹੁਤ ਵੱਡੀ ਸੇਲ ਲਾਈ ਹੋਈ ਆ। ਬਾਕੀ ਆਹ ਦੇਖੋ, ਜਿਵੇਂ ਆਹ ਵਾਲੇ ਸੂਟ ਬਹੁਤ ਚੱਲੇ ਨੇ ਮਲੇਰਕੋਟਲੇ, ਥੋੜ੍ਹਾ ਸਸਤਾ ਪੈ ਜਾਂਦਾ, ਪਰ ਇੱਥੋਂ ਥੋੜ੍ਹੀ ਜਿਹੀ ਰੇਂਜ ਉਹ ਅਲੱਗ ਆ। ਇਹ ਤੁਹਾਡਾ ਚਾਰ ਕੁ ਹਜ਼ਾਰ ਦਾ ਸੂਟ ਬਣਦਾ ਐਵੇਂ ਦਾ ਜੀ, ਵਾਈਟ ਸਟੱਫ ਵਾਲਾ। ਤੇ ਬਾਕੀ ਦੇਖੋ ਬਾਕੀ ਦੇਖੋ ਮਿੱਟੀ ਦੇ ਬਰਤਨ, ਦੀਵੇ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਸ਼ਾਮੇ ਦੀਵੇ, ਮਿੱਟੀ ਦੇ ਬਰਤਨ। ਹੁਣ ਥੋੜ੍ਹੀ ਜਿਹੀ ਭੀੜ ਹੋਣ ਲੱਗ ਗਈ ਇੱਥੇ ਬਾਜ਼ਾਰ ਦੇ ਵਿੱਚ, ਚਹਿਲ ਪਹਿਲ ਜਿਹੀ ਹੋਣ ਲੱਗ ਗਈ, ਪਰ ਜਦ ਸੁਬਾਹ ਆਪਾਂ ਆਏ ਹਾਂ ਜਦ ਤਾਂ ਸਾਰਾ ਖਾਲੀ ਹੋ ਪਿਆ ਸੀਗਾ। ਤੇ ਵੈਸੇ ਆਪਾਂ ਇੰਨੀ ਸਾਜਰੇ ਵੀ ਨਹੀਂ ਆਏ ਸੀਗੇ, ਸਾਢੇ ਗਿਆਰਾਂ ਬਾਰਾਂ ਦਾ ਟਾਈਮ ਸੀਗਾ ਜਦ ਆਪਾਂ ਆਏ ਹਾਂ, ਤੇ ਜਦ ਤੱਕ ਖਾਲੀ ਸੀਗਾ। ਪਰ ਕੱਪੜਾ ਇੱਥੇ ਵੀ ਵਧੀਆ ਹੁੰਦਾ, ਮੋਸਟਲੀ ਅਸੀਂ ਵਰਤਿਆ ਇੱਥੋਂ ਵੀ ਕੱਪੜਾ, ਅਮਲੋਹ ਵੀ ਕੱਪੜਾ ਵਧੀਆ ਮਿਲ ਜਾਂਦਾ ਜੀ। ਜਿਵੇਂ ਜਿਵੇਂ ਆ ਵੀ ਇਹਨਾਂ ਨੇ ਸੇਲ ਲਾਈ ਹੋਈ ਆ, ਅਲੱਗ-ਅਲੱਗ ਪ੍ਰਾਈਸ ਜੀ, ਅਲੱਗ-ਅਲੱਗ ਚੀਜ਼ ਦਾ। ਤੇ ਆ ਵੀ ਸੂਟ ਵਗੈਰਾ ਦੀ ਲੱਗੀ ਹੋਈ ਆ ਸੇਲ, ਸਾਰਿਆਂ ਦੇ ਉੱਪਰ ਪ੍ਰਾਈਸ ਲਿਖੇ ਹੋਏ ਨੇ, ਤਿੰਨ ਸੌ, ਸਾਢੇ ਤਿੰਨ ਸੌ, ਢਾਈ ਸੌ, ਅਲੱਗ-ਅਲੱਗ ਰੇਂਜ ਦੇ ਵਿੱਚ ਲੱਗੇ ਹੋਏ ਆ ਜੀ। ਤੇ ਉਹੀ ਮੋਸਟਲੀ ਇੱਥੋਂ ਵੀ ਦੋ ਸੌ ਤੋਂ ਸੂਟ ਸਟਾਰਟ ਹੋ ਜਾਂਦਾ, ਬਾਕੀ ਮਹਿੰਗਾ ਤਾਂ ਆਪਦੇ ਉੱਪਰ ਡਿਪੈਂਡ ਆ, ਕਿੰਨਾ ਮਰਜ਼ੀ ਮਹਿੰਗਾ ਲੈ ਲਓ ਜੀ। ਬਾਕੀ ਆ ਲਾਲੀ ਦੀ ਹੱਟੀ ਤੇ ਵੀ ਭਾਰੀ ਸੇਲ ਲੱਗੀ ਹੋਈ ਆ ਸੂਟਾਂ ਦੀ, ਇੱਥੇ ਵੀ ਦੇਖਦੇ ਆ ਅੰਦਰ ਜਾ ਕੇ ਕਿਵੇਂ ਦੇ ਸੂਟ ਲੱਗੇ ਹੋਏ ਆ। ਜਿਵੇਂ ਇਹਨਾਂ ਨੇ ਵੀ ਹਰੇਕ ਸੂਟ ਤੇ ਫਿਫਟੀ ਪਰਸੈਂਟ ਡਿਸਕਾਊਂਟ, ਅੱਠ ਸੌ ਵਾਲਾ ਚਾਰ ਸੌ ਲੱਗੇ ਹੋਏ ਆ, ਤੇ ਆਹ ਵਾਲੇ ਤੇ ਵੀ ਡਿਸਕਾਊਂਟ ਲੱਗਿਆ ਹੋਇਆ ਇਹਨਾਂ ਦਾ ਵੀ। ਹੂੰ ਰੈਡੀਮੇਡ ਵੀ ਹੈਗੇ ਨੇ, ਇਹਨਾਂ ਤੇ ਵੀ ਡਿਸਕਾਊਂਟ। ਤੇ ਇਹ ਕੀ ਰੇਂਜ 'ਚ ਨੇ?
ਇਹ ਜੋ ਵੀ ਤੁਸੀਂ ਮਰਜ਼ੀ ਲਓ, ਛੇ ਸੌ ਦੇ ਦੋ। ਰੈਡੀਮੇਡ ਆ ਦੇਖੋ ਕਿੰਨੇ ਸੋਹਣੀ ਸੋਹਣੀ ਵੈਰਾਈਟੀ, ਛੇ ਸੌ ਦੇ ਦੋ। ਲਓ ਜੀ, ਆਪਾਂ ਦੇਖਿਆ ਲਾਲੀ ਦੀ ਹੱਟੀ ਤੇ ਵੀ ਕੱਪੜੇ, ਤੇ ਹੁਣ ਪੀਨੇ ਆਪਾਂ ਜੂਸ। ਤੇ ਠੀਕ ਸੀ। ਬਾਕੀ ਇਹਨਾਂ ਤੇ ਵੀ ਸੇਲ ਲੱਗੀ ਹੋਈ ਜੀ, ਅਲੱਗ-ਅਲੱਗ ਰੇਂਜ 'ਚ ਨੇ, ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਸੌ, ਡੇਢ ਸੌ, ਦੋ ਸੌ। ਬਾਕੀ ਹੁਣ ਜੂਸ ਪੀ ਕੇ ਆਪਾਂ ਵੱਧਦੇ ਹੋਏ ਅੱਗੇ, ਕਾਫੀ ਟਾਈਮ ਹੋ ਗਿਆ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਬਾਜ਼ਾਰ ਦੇਖ ਲਿਆ, ਕੱਪੜੇ ਦੀ ਕਾਫੀ ਵੈਰਾਈਟੀ ਇੱਥੇ ਵੀ ਕੱਢੀ ਹੋਈ ਆ, ਪਰ ਖੰਨੇ ਵਾਂਗੂ ਬਾਹਰ ਨਹੀਂ ਕੱਢੀ ਹੋਈ, ਅੰਦਰ ਦੁਕਾਨਾਂ ਦੇ ਵਿੱਚ ਹੀ ਦਿਖਾਉਂਦੇ ਨੇ ਇਹ ਜੀ। ਲਓ ਜੀ, ਬਾਜ਼ਾਰ ਘੁੰਮ ਕੇ ਆ ਕੇ ਆਪਾਂ ਮੁੜ ਕੇ ਆ ਕੇ ਬਹਿ ਗਏ ਆਪਾਂ ਆਪਣੀ ਗੱਡੀ ਦੇ ਵਿੱਚ। ਇਹ ਗੱਡੀ ਵਾਲੇ ਬਾਬਾ ਜੀ ਖੜੇ ਉਰੇ, ਸਾਡੀ ਵੇਟ ਹੀ ਕਰਦੇ ਸੀਗੇ। ਡੈਡੀ ਨੇ ਕਰਵਾਤੀ ਸੀ ਆਪਾਂ ਨੂੰ ਗੱਡੀ ਇਹ।
ਹੋਰ ਅਸੀਂ ਆਏ ਸੀ ਜੀ ਅਮਲੋਹ ਸ਼ਹਿਰ, ਇੱਧਰ ਨੂੰ ਕੋਈ ਬੱਸ ਗੱਡੀ ਨਹੀਂ ਲੱਗਦੀ ਤੇ ਆਉਣ ਦਾ ਸਾਨੂੰ ਸਾਧਨ ਨਹੀਂ ਸੀ, ਫਿਰ ਅਸੀਂ ਆਪਣੀ ਉਹ ਗੱਡੀ ਕਰ ਲਈ।
ਹੂੰ ਹਾਂ,
ਹੁਣ ਸਾਨੂੰ ਸ਼ਾਪਿੰਗ ਘਰ ਜਾ ਕੇ ਕਰਾਵਾਂਗੇ, ਅਸੀਂ ਸ਼ਾਪਿੰਗ ਕਰ ਲਈ ਜਿੰਨੀ ਕੁ ਸਾਨੂੰ ਲੋੜ ਸੀ।
ਬਾਕੀ ਹੁਣ ਸ਼ਾਪਿੰਗ ਦਿਖਾਵਾਂਗੇ ਤੁਹਾਨੂੰ ਘਰੇ ਜਾ ਕੇ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਆਪਾਂ ਪਹੁੰਚ ਗਏ ਘਰੇ। ਇੱਧਰ ਆ ਮੰਮੀ ਸੂਟ ਲੈ ਕੇ ਆਈ ਆ, ਉਹਨੂੰ ਚੁੰਨੀ ਨੂੰ ਲੈ ਲੈ ਕੇ ਦੇਖਦੀ ਆ ਵੀ ਵਧੀਆ ਕਿ ਘਟੀਆ, ਵੀ ਹੁਣ ਤਾਂ ਲੈ ਲਿਆ, ਹੁਣ ਤਾਂ ਵਧੀਆ।
ਮੈਨੂੰ ਤਾਂ ਇਹੀ ਪਸੰਦ ਆਇਆ ਸੀ ਜੀ।
ਹਾਂ, ਆਹ ਵਾਲਾ ਸੂਟ
ਲੈ ਲੈ ਹੋਣੀ ਲਾ ਕੇ ਇਹ ਲੈ।
ਇਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਜੀ, ਨਾਲ ਦੁਪੱਟਾ।
ਆ ਰਹੀ ਜੀ ਸਾਡੀ ਸ਼ਾਪਿੰਗ।
ਚਲੋ ਜੀ, ਫੇਰ ਸਾ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ, ਤੇ ਦੱਸਣਾ ਕਿਵੇਂ ਦਾ ਲੱਗਿਆ ਤੁਹਾਨੂੰ ਅਮਲੋਹ ਦਾ ਬਾਜ਼ਾਰ।